ਤੇ ਆ ਜਿਹੜੀ ਮੈਂ ਵੀਡੀਓ ਬਣਾਉਣ ਦਿਆਂ ਵਾਂ, ਇਹ ਵੀਡੀਓ ਮੈਂ ਥੋੜੇ ਦਿਨ ਪਹਿਲਾਂ ਗਿਆ ਸੀਗਾ ਸਰਹੰਦ, ਤੇ ਇਹ ਦੀਵਾਨ ਟੋਡਰ ਮੱਲ ਦੀ ਹਵੇਲੀ ਆ ਜਿਹੜੀ ਤੁਸੀਂ ਵੇਖ ਰਹੇ ਜੀ। ਤੇ ਦੇਖ ਲਓ, ਦੀਵਾਨ ਟੋਡਰ ਮੱਲ ਦੀ ਹਵੇਲੀ ਨੂੰ ਢਾਹ ਦਿੱਤਾ ਗਿਆ ਸੀ ਤੇ ਹੁਣ ਫੇਰ ਇੱਕ ਵਾਰੀ ਦੁਬਾਰਾ ਤੋਂ ਕੰਮ ਕੀਤਾ ਗਿਆ ਵਾ। ਇੱਕ ਵਾਰੀ ਫੇਰ ਤੋਂ ਇਸ ਦੇ ਵਿੱਚ ਕੰਮ ਕੀਤਾ ਸ਼ੁਰੂ। ਤੇ ਇਹ ਤੁਸੀਂ ਦੇਖ ਰਹੇ ਜੀ, ਉੱਪਰ ਛੱਤ ਕਿੰਨੀ ਸੋਹਣੀ ਆ, ਪੁਰਾਣੀ ਮਤਲਬ ਬਣਾਏ ਹੋਏ ਨੇ। ਤੇ ਵੀਡੀਓ ਦੇ ਵਿੱਚ ਆਵਾਜ਼ ਨਹੀਂ ਚੰਗੀ ਆਉਣ ਡਈ, ਤੇ ਤਾਂ ਕਰਕੇ ਮੈਂ ਦੁਬਾਰਾ ਇਹਦੀ ਰਿਕਾਰਡਿੰਗ ਕਰ ਰਿਹਾ ਵਾਂ ਇਸ ਵੀਡੀਓ ਨੂੰ। ਤੇ ਇਹ ਰਸੋਈ ਆ, ਰਸੋਈ ਆ ਇਹ ਜਿਹੜੀ ਤੁਸੀਂ ਦੇਖ ਰਹੇ ਜੀ।